ਹੁਣ ਤੋਂ ਕੁਝ ਦੇਰ ਬਾਅਦ ਹੀ ਮਹਿਲਾ ਕ੍ਰਿਕਟ ਟੀਮ ਖਿਡਾਰੀ ਅਮਨਜੋਤ ਕੌਰ ਅਤੇ ਹਰਲੀਨ ਦਿਓਲ ਮੋਹਾਲੀ ਏਅਰਪੋਰਟ ਤੇ ਪਹੁੰਚਣ ਵਾਲੇ ਨੇ। ਇਸ ਸਮੇਂ ਦੋਨਾਂ ਖਿਡਾਰੀਆਂ ਦੇ ਪਰਿਵਾਰਕ ਮੈਂਬਰ ਵੀ ਏਅਰਪੋਰਟ ਤੇ ਪਹੁੰਚੇ ਹੋਏ ਨੇ। ਪਰਿਵਾਰਕ ਮੈਂਬਰਾਂ ਦੇ ਵੱਲੋਂ ਨਿੱਘਾ ਸਵਾਗਤ ਕਰਨ ਦੇ ਲਈ ਏਅਰਪੋਰਟ ਪਹੁੰਚਿਆ ਗਿਆ ਹੈ। ਏਅਰਪੋਰਟ ਤੇ ਕੀਤਾ ਜਾਵੇਗਾ। ਦੱਸ ਦਈਏ ਕਿ ਇਹਨਾਂ ਖਿਡਾਰੀਆਂ ਦੇ ਵੱਲੋਂ ਸ਼ਾਨਦਾਰ ਖੇਡ ਪ੍ਰਦਰਸ਼ਨ ਕੀਤਾ ਗਿਆ ਹੈ, ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਗਈ ਹੈ, ਜਿਸ ਕਰਕੇ ਪ੍ਰਸ਼ੰਸਕਾਂ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੈ। ਹੁਣ ਜਦੋਂ ਦੋਵੇਂ ਖਿਡਾਰੀ ਮੋਹਾਲੀ ਏਅਰਪੋਰਟ ਤੇ ਪਹੁੰਚ ਰਹੇ ਨੇ ਤਾਂ ਉਹਨਾਂ ਦੇ ਸਵਾਗਤ ਦੇ ਲਈ ਪਰਿਵਾਰਕ ਮੈਂਬਰ ਪਹੁੰਚੇ ਹੋਏ ਨੇ। ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ। ਇਹਨਾਂ ਖਿਡਾਰੀਆਂ ਦਾ ਭਵਿਆ ਸਵਾਗਤ ਕਰਨ ਦੇ ਲਈ ਪਰਿਵਾਰਕ ਮੈਂਬਰ ਏਅਰਪੋਰਟ ਤੇ ਪਹੁੰਚ ਗਏ ਨੇ। ਇਸ ਸਵਾਗਤ ਦੇ ਲਈ ਸ਼ਾਨਦਾਰ ਤਿਆਰੀਆਂ ਕੀਤੀਆਂ ਗਈਆਂ ਨੇ। ਤਾਂ ਸ਼ਾਨਦਾਰ ਜਿੱਤ ਪ੍ਰਾਪਤ ਕਰਨ ਮਗਰੋਂ ਮਹਿਲਾ ਕ੍ਰਿਕਟ ਟੀਮ ਖਿਡਾਰੀ ਅਮਨਜੋਤ ਕੌਰ ਅਤੇ ਹਰਲੀਨ ਦਿਓਲ ਮੋਹਾਲੀ ਏਅਰਪੋਰਟ ਤੇ ਪਹੁੰਚ ਰਹੇ ਨੇ, ਜਿੱਥੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਜਾਵੇਗਾ।
ਹੋ ਹੀ ਰਹੀ ਹੈ। ਸਭ ਕੇ ਸੈਲੀਬ੍ਰੇਸ਼ਨ ਹੀ ਹੈ ਜੀ, ਢੋਲ ਧਮਾਕੇ ਵਾਲੇ साथ में ही है।
ਹਾਂਜੀ।
ਹੋਰ ਜੀ। ਹਾਂਜੀ। ਬਹੁਤ ਖੁਸ਼ੀ ਹੁੰਦੀ ਹੈ ਜੀ, ਆਪਣੀਆਂ ਧੀਆਂ ਸਭ ਤੋਂ ਅੱਗੇ ਆਉਂਦੀਆਂ ਜੀ। ਦੇਖੋ, 25 ਸਾਲ ਬਾਅਦ ਵਰਲਡ ਕੱਪ ਆਪਣੇ ਦੇਸ਼ ਦੇ ਵਿੱਚ ਆਇਆ ਜੀ, ਠੀਕ ਹੈ ਜੀ। ਤੇ ਮੈਂ ਤਾਂ ਕਹਿਣਾ ਜੀ, ਆਪਣੇ ਧੀਆਂ ਨੂੰ ਵੱਧ ਤੋਂ ਵੱਧ ਅੱਗੇ ਭੇਜਣਾ ਚਾਹੀਦਾ ਹੈਗਾ। ਜਿੱਧਰ ਉਹਨਾਂ ਨੂੰ ਇੱਕ ਥਾਂ ਤੇ ਯਾਨੀ ਕਿ ਉਹਨੂੰ ਬੰਨ੍ਹ ਕੇ ਨਾ ਰੱਖੋ, ਵੀ ਜੇ ਆਪਣੇ ਉਹ ਬਾਹਰ ਆਣਗੀਆਂ ਘਰੋਂ ਦੀ ਤਾਂ ਹੀ ਉਹਨਾਂ ਦੇ ਹੌਸਲੇ ਬੁਲੰਦ ਹੋਣਗੇ ਤੇ ਕੁਝ ਨਾ ਕੁਝ ਜ਼ਿੰਦਗੀ 'ਚ ਕਰਨਗੀਆਂ ਜੀ। ਦੇਖੋ ਜੀ, ਇਹ ਸਭ ਮਹਾਰਾਜ ਦੀ ਕਿਰਪਾ ਹੈ ਜੀ। ਅਸੀਂ ਤਾਂ ਇਹ ਸੋਚਣ ਜੀ, ਇਹ ਪਲ ਸਮਾਂ ਵੀ ਦੇਖਾਂਗੇ ਜੀ।
ਬਹੁਤ ਪਰਮਾਤਮਾ ਦੀ ਕਿਰਪਾ ਹੋਈ ਹੈ ਜੀ, ਬਹੁਤ ਕਿਰਪਾ ਹੋਈ ਹੈ।
ਕਹਿੰਦੇ ਜੀ, ਮਾਂ ਪਿਓ ਉਸ ਪਲ ਨੂੰ ਤਰਸਦੇ ਆ ਜਦ ਉਹਨਾਂ ਦਾ ਆਪਣੀ ਬੇਟੀ ਦੇ ਨਾਂ ਦੇ ਨਾਲ ਪਹਿਚਾਣਿਆ ਜਾਂਦਾ ਹੈ ਜੀ। ਬਿਲਕੁਲ, ਬਿਲਕੁਲ, ਉਹ ਮਹਾਰਾਜ ਦੀ ਕਿਰਪਾ ਹੈ ਸਾਰੀ, ਇਹ ਬੱਚੇ ਇੱਥੇ ਤੱਕ ਪਹੁੰਚੇ ਹੋਏ।
ਬਸ, ਬਸ, ਪਰਮਾਤਮਾ ਨੇ ਕਿਰਪਾ ਕੀਤੀ ਸਾਡੇ ਸਾਰਿਆਂ ਤੇ ਜੀ। ਇਹ ਸੈਲੀਬ੍ਰੇਸ਼ਨ ਹੋ ਹੀ ਰਹੀ ਹੈ।
ਸਭ ਕੇ ਸੈਲੀਬ੍ਰੇਸ਼ਨ ਹੀ ਹੈ ਜੀ, ਢੋਲ ਧਮਾਕੇ ਵਾਲੇ साथ में ही है।
ਹਾਂਜੀ।
ਹੋਰ ਜੀ। ਹਾਂਜੀ। ਬਹੁਤ ਖੁਸ਼ੀ ਹੁੰਦੀ ਹੈ ਜੀ, ਆਪਣੀਆਂ ਧੀਆਂ ਸਭ ਤੋਂ ਅੱਗੇ ਆਉਂਦੀਆਂ ਜੀ। ਦੇਖੋ, 25 ਸਾਲ ਬਾਅਦ ਵਰਲਡ ਕੱਪ ਆਪਣੇ ਦੇਸ਼ ਦੇ ਵਿੱਚ ਆਇਆ ਜੀ, ਠੀਕ ਹੈ ਜੀ। ਤੇ ਮੈਂ ਤਾਂ ਕਹਿਣਾ ਜੀ, ਆਪਣੇ ਧੀਆਂ ਨੂੰ ਵੱਧ ਤੋਂ ਵੱਧ ਅੱਗੇ ਭੇਜਣਾ ਚਾਹੀਦਾ ਹੈਗਾ। ਜਿੱਧਰ ਉਹਨਾਂ ਨੂੰ ਇੱਕ ਥਾਂ ਤੇ ਯਾਨੀ ਕਿ ਉਹਨੂੰ ਬੰਨ੍ਹ ਕੇ ਨਾ ਰੱਖੋ, ਵੀ ਜੇ ਆਪਣੇ ਉਹ ਬਾਹਰ ਆਣਗੀਆਂ ਘਰੋਂ ਦੀ ਤਾਂ ਹੀ ਉਹਨਾਂ ਦੇ ਹੌਸਲੇ ਬੁਲੰਦ ਹੋਣਗੇ ਤੇ ਕੁਝ ਨਾ
ਮੈਂ ਜਦੋਂ ਆਪਣੇ ਕਾਮਨਵੈਲਥ ਜਿੱਤੇ ਸੀ, ਜਿੰਨਾ ਇਹਨਾਂ ਨੇ ਮਤਲਬ ਮਾਣ ਸਤਿਕਾਰ ਮਾਨ ਸਾਹਿਬ ਨੇ ਦਿੱਤਾ, ਅੱਜ ਤੱਕ ਕਦੇ ਕਿਸੇ ਸਰਕਾਰ ਨੇ ਨਹੀਂ ਦਿੱਤਾ। ਔਰ ਜੇ ਮਤਲਬ ਜਿਸ ਤਰ੍ਹਾਂ ਹੁਣ ਉਮੀਦ ਹੈ, ਮੈਨੂੰ ਯਾਦ ਹੈ ਇਹਨਾਂ ਨੇ ਹਰਲੀਨ ਨੂੰ ਪਹਿਲਾਂ ਕਿਹਾ ਸੀਗਾ ਵੀ ਤੁਸੀਂ ਜਿੱਤ ਕੇ ਆਏ ਤਾਂ
ਮੈਂ ਹੁਣ ਵਜ਼ੀਰ ਵੀ ਨਹੀਂ ਖੇਡਾਂ ਦਾ, ਪਰ ਮੈਂ ਕਿਉਂਕਿ ਉਦੋਂ ਮੈਂ ਖੇਡ ਪ੍ਰੇਮੀ ਹਾਂ।
ਖੇਡ ਪ੍ਰੇਮੀ ਜ਼ਰੂਰ।
ਮੈਂ ਉਦੋਂ ਹਰਲੀਨ ਹੋਰਾਂ ਦੇ ਨਾਲ ਇਹ ਵਾਅਦਾ ਕੀਤਾ ਸੀ ਕਿ ਤੁਸੀਂ ਵਰਲਡ ਕੱਪ ਜਿੱਤ ਕੇ ਆਉਣਾ, ਮੈਂ ਤੁਹਾਨੂੰ ਏਅਰਪੋਰਟ ਤੋਂ ਲੈਣ ਆਊਂਗਾ।
ਉਹਦੇ ਲਈ
ਮੈਂ ਅੱਜ ਇੱਕ, ਚਲੋ MP ਤਾਂ ਹੈ ਹੀ ਆ, ਪਰ ਮੈਂ ਖੇਡ ਪ੍ਰੇਮੀ ਤੌਰ ਤੇ ਵੀ ਮੈਂ ਸਾਡੀਆਂ ਜਿਹੜੀਆਂ ਧੀਆਂ ਨੇ, ਉਹਨਾਂ ਦਾ welcome ਕਰਨ ਲਈ ਅੱਜ ਮੈਂ ਇੱਥੇ ਪਹੁੰਚਿਆ।
ਚੀਮਾ ਸਾਹਿਬ, ਰਿਵਾਰਡ ਪ੍ਰਾਈਜ਼ ਕੀ ਰਹਿਣ ਵਾਲਾ ਹੈ? ਕੌਣ ਜ਼ਿਆਦਾ ਤੁਹਾਡੇ ਹੱਥ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਡੀਆਂ ਤਿੰਨੋਂ ਪੰਜਾਬ ਦੀਆਂ ਧੀਆਂ ਦਾ ਪੰਜਾਬ ਪਹੁੰਚਣ ਤੇ ਸਵਾਗਤ ਕਰਦਾਂਗਾ, welcome ਕਰਦਾਂਗਾ। ਔਨ ਬਿਹਾਫ ਆਫ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਤਰਫੋਂ ਬਹੁਤ-ਬਹੁਤ ਸਵਾਗਤ। ਤਿੰਨਾਂ ਧੀਆਂ ਦਾ ਪਰਿਵਾਰ, ਉਹਨਾਂ ਦੇ ਮਾਤਾ ਪਿਤਾ, ਦਾਦਾ ਜੀ, ਪੂਰੀ ਫੈਮਿਲੀ ਜਿਹੜੀ ਆ ਉਹ ਪਹੁੰਚ ਚੁੱਕੀ ਆ ਔਰ ਪੂਰੇ ਮੋਹਾਲੀ ਦੇ, ਪੰਜਾਬ ਦੇ ਖੇਡ ਪ੍ਰੇਮੀ ਜਿਹੜੇ ਨੇਗੇ ਉਹ ਵੀ ਪਹੁੰਚ ਚੁੱਕੇ ਨੇਗੇ। ਸੋ ਇਹ ਪੰਜਾਬ ਦੇ ਲਈ ਬਹੁਤ ਹੀ ਵੱਡੇ ਮਾਣ ਵਾਲੀ ਗੱਲ ਆ ਕਿ ਸਾਡੀਆਂ ਤਿੰਨ ਬੇਟੀਆਂ ਜਿਹੜੀਆਂ ਨੇਗੀਆਂ ਉਹ ਅੱਜ ਵਰਲਡ ਕੱਪ ਜਿੱਤ ਕੇ ਆਈਆਂ ਨੇਗੀਆਂ। ਕੋਈ ਸਮਾਂ ਸੀਗਾ, ਕਿਸੇ ਸਮੇਂ ਕਿਹਾ ਜਾਂਦਾ ਸੀਗਾ, ਜਿਸ ਤਰ੍ਹਾਂ ਸਾਡੀ ਭੈਣ ਨੇ ਕਿਹਾ ਕਿ ਧੀਆਂ ਨੂੰ ਕੁੱਖਾਂ 'ਚ ਕਤਲ ਕਰ ਦਿੱਤਾ ਜਾਂਦਾ ਸੀਗਾ, ਪਰ ਅੱਜ ਉਹੀ ਧੀਆਂ ਸਾਡੇ ਦੇਸ਼ ਦਾ ਮਾਣ ਨੇਗੀਆਂ। ਅੱਜ ਉਹੀ ਧੀਆਂ ਸਾਡੇ ਦੇਸ਼ ਦਾ ਜਿਨ੍ਹਾਂ ਨੇ ਸਿਰ ਉੱਚਾ ਕੀਤਾ ਗਿਆ ਔਰ ਪਹਿਲੀ ਵਾਰ ਜਿਹੜੀ ਆ ਵੂਮਨ ਕ੍ਰਿਕਟ ਟੀਮ ਸਾਡੀ ਆ ਵਰਲਡ ਕੱਪ ਜਿੱਤ ਕੇ ਆਈ ਆ। ਬਿਲਕੁਲ ਇਹਨਾਂ ਨੂੰ ਇਨਾਮ ਵੀ ਮਿਲੂਗਾ, ਸਤਿਕਾਰ ਵੀ ਮਿਲੂਗਾ ਔਰ ਮੈਂ ਮਾਨ ਸਾਹਿਬ ਨਾਲ ਬੈਠ ਕੇ ਅਸੀਂ ਪਾਲਿਸੀ ਬਣਾਵਾਂਗੇ ਤਾਂ ਕਿ ਆਉਣ ਵਾਲੇ ਸਮੇਂ 'ਚ ਸਾਡੇ ਬੱਚੇ ਜਿਹੜੇ ਨੇਗੇ ਹੋਰ ਅੱਗੇ ਵਧਣ। ਪਹਿਲੀ ਵਾਰ ਹੋ ਰਿਹਾ ਕਿ 1000 ਪਲੇ ਗਰਾਊਂਡ, 1000 ਖੇਡ ਸਟੇਡੀਅਮ ਜਿਹੜਾ ਉਹ ਇਸੇ ਸਾਲ 'ਚ ਪਿੰਡਾਂ 'ਚ ਬਣ ਕੇ ਤਿਆਰ ਹੋ ਜਾਊਗਾ ਔਰ ਢਾਈ, ਹਾਂਜੀ, 1000, ਸੌਰੀ, 1000 ਨਰਸਰੀ ਜਿਹੜੀ ਆ ਉਹ ਬਣ ਕੇ ਤਿਆਰ ਹੋ ਜੂ, 3000 ਪਲੇ ਗਰਾਊਂਡ ਜਿਹੜਾ ਉਹ ਬਣ ਰਿਹਾ ਹੈਗਾ। ਸੋ ਖੇਡਾਂ ਵਤਨ ਪੰਜਾਬ ਦੀਆਂ ਹੋ ਰਹੀਆਂ ਨੇਗੀਆਂ। ਸੋ ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ 'ਚ ਸਾਡੀਆਂ ਧੀਆਂ, ਸਾਡੇ ਪੁੱਤ ਓਲੰਪਿਕਸ ਦੇ ਅੰਦਰ, ਏਸ਼ੀਅਨ ਗੇਮ ਦੇ ਅੰਦਰ, ਸੈਫ ਗੇਮ ਦੇ ਅੰਦਰ ਪੂਰੇ ਭਾਰਤ ਦਾ, ਪੰਜਾਬ ਦਾ, ਸਾਡੇ ਪਿੰਡਾਂ ਦਾ ਨਾਮ ਚਮਕਾਉਣਗੇ। ਸੋ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈਗਾ। ਸੋ ਮੈਂ ਇੱਕ ਵਾਰ ਫੇਰ ਪੂਰੇ ਪੰਜਾਬ ਵਾਸੀਆਂ ਨੂੰ, ਸਾਡੀਆਂ ਪੰਜਾਬ ਦੀਆਂ ਧੀਆਂ ਨੂੰ, ਸਾਡੇ ਪੰਜਾਬ ਦੇ ਭਰਾਵਾਂ ਨੂੰ ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾ ਗਾ ਕਿ ਤੁਹਾਡੀਆਂ ਧੀਆਂ ਜਿਹੜੀਆਂ ਕਿੰਨਾ ਅੱਛਾ ਪ੍ਰਦਰਸ਼ਨ ਕਰਕੇ ਆਈਆਂ ਨੇਗੀਆਂ। ਔਰ ਮੇਰੀ ਸਾਰੇ ਮਾਪਿਆਂ ਨੂੰ ਅਪੀਲ ਆ ਅੱਜ ਪੰਜਾਬ ਦਿਆਂ ਨੂੰ ਕਿ ਆਪਣੀਆਂ ਧੀਆਂ ਨੂੰ ਗਰਾਊਂਡ 'ਚ ਭੇਜੋ, ਆਪਣੀਆਂ ਧੀਆਂ ਦੇ ਉੱਤੇ ਜਿਹੜਾ ਤੁਸੀਂ ਮਾਣ ਕਰੋ, ਉਹਨਾਂ ਨੂੰ ਖੇਡਣ ਦੇ ਮੌਕੇ ਦਿਓ। ਜਿਨ੍ਹਾਂ ਵੀ ਪਰਿਵਾਰਾਂ ਨੇ ਆਪਣੀਆਂ ਧੀਆਂ ਨੂੰ ਖੇਡਣ ਦੇ ਮੌਕੇ ਦਿੱਤੇ ਨੇ, ਅੱਜ ਉਹ ਪਰਿਵਾਰ ਸਾਡੇ ਨਾਲ ਨੇ। ਅੱਜ ਉਹਨਾਂ 'ਚ ਮੈਂ ਸਮਝਦਾ ਇਸ ਤੋਂ ਵੱਡੀ ਖੁਸ਼ੀ ਕਦੇ ਹੋ ਨਹੀਂ ਸਕਦੀ। ਅੱਜ ਉਹਨਾਂ ਲਈ ਖੁਸ਼ੀ ਦੇ ਪਲ ਨੇ। ਸੋ ਮੇਰੀ ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਕਿ ਆਪਣੀਆਂ ਆਪਣੀਆਂ ਬੇਟੀਆਂ ਨੂੰ, ਬੱਚੀਆਂ ਨੂੰ, ਧੀਆਂ ਨੂੰ ਹਰ ਰੋਜ਼ ਖੇਡ ਦੇ ਮੈਦਾਨ 'ਚ ਲੈ ਕੇ ਜਾਓ, ਜਿੱਥੇ ਉਹ ਤੰਦਰੁਸਤ ਰਹਿਣਗੀਆਂ, ਉੱਥੇ ਖੇਡਣਗੀਆਂ ਔਰ ਆਪਣਾ, ਉਹਨਾਂ ਦੇ ਮਾਂ-ਬਾਪ ਦਾ, ਪੰਜਾਬ ਦਾ, ਪਿੰਡ ਦਾ ਨਾਮ ਜਿਹੜਾ ਦੇਸ਼ ਲਈ ਉੱਚਾ ਕਰਨਗੀਆਂ।
ਚੀਮਾ ਸਾਹਿਬ, ਖੇਡਾਂ ਵਤਨ ਪੰਜਾਬ ਦੀਆਂ ਇਸ ਸਾਲ ਕਦੋਂ ਕੁ ਹੋਣ ਦੀ ਸੰਭਾਵਨਾ, ਕਿਉਂਕਿ ਖਿਡਾਰੀ ਜਿਹੜੇ ਬਾਹਰ ਆਏ ਨੇ?
ਸ਼ਡਿਊਲ ਬੜੀ ਜਲਦੀ ਜਿਹੜਾ ਖੇਡਾਂ ਵਤਨ ਦੀ ਪੰਜਾਬ ਦਾ ਜਾਰੀ ਕਰਾਂਗੇ। ਬਿਲਕੁਲ ਬੜੇ ਅੱਛੇ ਤਰੀਕੇ ਨਾਲ ਹੋਣਗੇ।